ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਕਿਸੇ ਭਰਾ ਨੇ ਫ੍ਰੀ ਦੇ ਵਿੱਚ ਵੀਡੀਓ ਪਵਾਉਣੀ ਹੋਵੇ ਤਾਂ ਦਿੱਤੇ ਨੰਬਰ ਤੇ ਤੁਸੀਂ ਇੱਕ ਜਾਂ ਅੱਧੇ ਮਿੰਟ ਦੀ ਰੀਲ ਬਣਾ ਕੇ ਭੇਜ ਸਕਦੇ ਹੋ। ਸੋ ਅੱਜ ਗੱਲ ਕਰੀਏ ਆਪਾਂ ਤਿੰਨਾਂ ਕੱਟੀਆਂ ਬਾਰੇ। ਜੋ ਪਹਿਲੇ ਨੰਬਰ ਤੇ ਕੱਟੀ ਖੜੀ ਆ, ਉਹ ਹੈਗੀ ਯੁਵਰਾਜ ਦੀ, ਦੂਜੇ ਨੰਬਰ ਵਾਲੀ ਹੈਗੀ ਆ M-51 ਦੀ, ਤੀਜੇ ਨੰਬਰ ਵਾਲੀ ਜਿਹੜੀ ਕੰਧ ਵਾਲੇ ਪਾਸੇ ਖੜੀ ਆ, ਉਹ ਹੈਗੀ ਅਰਜਨ ਕੁੰਗੜ ਦੀ। ਸੋ ਤਿੰਨਾਂ ਦਾ ਮਾਵਾਂ ਦਾ ਰਿਕਾਰਡ ਬਹੁਤ ਵਧੀਆ। ਸੋ ਗੱਲ ਕਰੀਏ ਆਪਾਂ ਥਣ ਕੁਆਲਿਟੀ ਦੀ, ਹੁਣ ਆਪਾਂ ਤੁਹਾਨੂੰ ਪਹਿਲੇ ਨੰਬਰ ਵਾਲੀ ਕੱਟੀ ਦੀ ਦਿਖਾ ਰਹੇ ਹਾਂ, ਜੋ ਕਿ ਬਹੁਤ ਵਧੀਆ ਥਣ ਲੱਗਿਆ ਹੋਇਆ ਗੈਪ ਦੇ ਵਿੱਚ ਤੇ ਇੱਕੋ ਜਿਹਾ ਥਣ ਹੈਗਾ। ਆਹ ਹੈਗਾ ਸੈਕਿੰਡ ਵਾਲੀ ਕੱਟੀ ਦਾ, ਜੋ ਕਿ ਇਹਦਾ ਵੀ ਬਹੁਤ ਵਧੀਆ ਥਣਾਂ ਦੀ ਕੁਆਲਿਟੀ ਆ ਔਰ ਲੈਗ ਸਕੋਰ ਓਕੇ ਆ ਔਰ ਹਾਈਟ ਵੀ ਵਧੀਆ ਹੈਗੀ। ਆਹ ਤੀਜੇ ਨੰਬਰ ਵਾਲੀ ਕੱਟੀ ਹੈ। ਤਿੰਨੋਂ ਕੱਟੀਆਂ ਬਰੀਡ ਵਾਲੀਆਂ ਨੇ ਜੀ। ਹੁਣ ਆਪਾਂ ਤੁਹਾਨੂੰ ਇਹਨਾਂ ਕੱਟੀਆਂ ਦੇ ਵਿੱਚੋਂ ਤੋਰ ਕੇ ਵੀ ਵਿਖਾਵਾਂਗੇ, ਜੋ ਕਿ ਆਹ ਪਹਿਲੇ ਨੰਬਰ ਵਾਲੀ ਕੱਟੀ ਹੈ, ਇਹ ਹੈ ਯੁਵਰਾਜ ਦੀ ਜੀ, ਜਿਸ ਨੂੰ ਆਪਾਂ ਹੁਣ ਲੈ ਕੇ ਜਾ ਰਹੇ ਹਾਂਗੇ। ਸੋ ਤੇਈ ਮਹੀਨੇ ਦੀ ਉਮਰ ਹੈਗੀ, ਵਧੀਆ ਮਾਂ ਦਾ ਮਿਲਕ ਰਿਕਾਰਡ ਹੈ ਉੱਨੀ ਲੀਟਰ। ਸੋ ਵਧੀਆ ਫਾਦਰ ਸਾਈਡ ਤੋਂ ਤੇ ਵਧੀਆ ਹੈਗੀ ਮਦਰ ਸਾਈਡ ਤੋਂ ਜੀ। ਸੋ ਪਿੱਠ ਪੁੜਾ, ਲੈਗ ਸਕੋਰ ਠੀਕ ਹੈ ਜੀ, ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ ਬਿਲਕੁਲ ਓਕੇ ਹੈ ਜੀ, ਤੁਸੀਂ ਵੇਖ ਸਕਦੇ ਹੋ। ਔਰ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਵੀ ਡਿਟੇਲ ਲੈ ਸਕਦੇ ਹੋ ਤੇ ਐਡਰੈਸ ਹੈਗਾ ਪਿੰਡ ਪਿੰਡੀ ਢਿੱਲਵਾਂ ਤੇ ਨੇੜੇ ਲੌਂਗੋਵਾਲ। ਆਹ ਹੈਗੀ ਦੂਜੇ ਨੰਬਰ ਦੀ ਕੱਟੀ, ਜੋ ਕਿ M-51 ਦੀ ਹੈ ਜੀ। ਮਾਂ ਦਾ ਦੁੱਧ ਸਾਢੇ ਸਤਾਰਾਂ ਲੀਟਰ, ਸੋ ਫਾਦਰ M ਇਕਵੰਜਾ ਜੀ। ਇਹਦੀ ਉਮਰ ਹੈਗੀ ਇੱਕੀ ਮਹੀਨੇ।